ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Rara sahib boutique house ਤੇ ਤੁਹਾਡਾ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪਲੀਜ਼ ਸਾਰੀਆਂ ਭੈਣਾਂ ਨੂੰ, ਭਰਾਵਾਂ ਨੂੰ ਸਭ ਰਿਕੁਐਸਟ ਆ, ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀ ਤੁਹਾਨੂੰ ਸਾਡੇ ਸੂਟਾਂ ਦੀ ਕਲੈਕਸ਼ਨ ਕਿੱਦਾਂ ਦੀ ਲੱਗੀ। summer collection 'ਚ ਆਪਾਂ ਬਹੁਤ ਜ਼ਿਆਦਾ ਸੋਹਣੇ ਸੋਹਣੇ ਸੂਟਾਂ ਦੀ ਵੀਡੀਓ ਲਗਾ ਰਹੇ ਹਾਂਗੇ। ਕਿਸੇ ਨੂੰ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਆਪਣਾ ਸਕਰੀਨ ਤੇ ਨੰਬਰ ਦਿੱਤਾ ਹੁੰਦਾ, ਤੁਸੀਂ ਸਾਨੂੰ WhatsApp ਤੇ ਕੰਟੈਕਟ ਕਰ ਸਕਦੇ ਹੋਗੇ। ਆਨਲਾਈਨ ਆਪਾਂ ਪੇਮੈਂਟ ਕਰਵਾਉਂਦੇ ਆਂਗੇ, ਕੈਸ਼ ਔਨ ਡਿਲੀਵਰੀ ਆਪਣੀ ਨਹੀਂ ਹੈਗੀ। ਆਨਲਾਈਨ ਪੇਮੈਂਟ ਕਰਕੇ ਤੁਸੀਂ ਸੂਟ ਆਪਣੇ ਘਰ ਤੱਕ ਮੰਗਵਾ ਸਕਦੇ ਹੋਗੇ। ਅੱਜ ਵਾਲੇ ਜਿਹੜੇ ਸੂਟ ਨੇ ਇੰਨੇ ਜ਼ਿਆਦਾ ਸੋਹਣੇ ਨੇ, ਬਹੁਤ ਜ਼ਿਆਦਾ ਵਧੀਆ, ਬਹੁਤ ਜ਼ਿਆਦਾ ਸੋਹਣੀ ਇਹਨਾਂ ਨੇ ਡਿਜ਼ਾਈਨਿੰਗ, ਪ੍ਰਿੰਟਿੰਗ ਕੀਤੀ ਹੋਈ ਇਹਨਾਂ ਤੇ। ਪਿਓਰ ਕਾਟਨ ਜਾਮ 'ਚ ਸ਼ਰਟ ਹੋਣੀ ਹੈਗੀ, ਕਾਟਨ ਦੀ ਬਾਟਮ ਤੇ ਪਿਓਰ ਦੁਪੱਟਾ ਗਾ। ਦੇਖ ਸਕਦੇ ਹੋ ਤੁਸੀਂ, ਕਲਰ ਵੀ ਬਹੁਤ ਜ਼ਿਆਦਾ ਸੋਹਣੇ ਨੇ। ਆਪਾਂ ਤੁਹਾਨੂੰ ਕੱਲਾ ਕੱਲਾ ਪੀਸ ਖੋਲ ਕੇ ਦਿਖਾਉਂਦੇ ਆਂਗੇ ਕਿੱਦਾਂ ਦੀ ਡਿਜ਼ਾਈਨਿੰਗ ਇਹਨਾਂ ਦੀ। ਇਹ ਸੀਗਾ ਆਪਣਾ ਪਹਿਲਾ ਕਲਰ। ਥੋੜ੍ਹਾ ਜਿਹਾ ਸਟੋਨ ਲਾ ਕੇ ਇਹਨੂੰ ਹਾਈਲਾਈਟ ਕੀਤਾ ਹੋਇਆ ਇਦਾਂ, ਦੇਖ ਸਕਦੇ ਹੋ ਤੁਸੀਂ। ਬਹੁਤ ਜ਼ਿਆਦਾ ਸੋਹਣਾ ਸਟੱਫ ਹੈਗਾ ਇਹ, ਪਿਓਰ ਜਾਮ ਚ ਆ ਗਈ ਸ਼ਰਟ। ਡਿਜ਼ਾਈਨਿੰਗ ਮੈਂ ਤੁਹਾਨੂੰ ਦਿਖਾ ਦਿੰਨੀ ਆ, ਵੱਡੇ ਵੱਡੇ ਫਲਾਵਰ ਬਣੇ ਹੋਏ ਨੇ ਇਹਦੇ ਵਿੱਚ, ਦੇਖੋ ਜੀ। ਇਹਦੇ ਵਿੱਚ ਆਪਣੇ ਕੋਲੇ ਚਾਰ ਕਲਰ ਨੇ। ਇਹਦੇ ਨਾਲ ਆਹ ਵਾਲੀ ਬਾਟਮ ਰੱਖੀ ਹੋਈ ਹੈਗੀ, ਪਲੇਨ ਬਾਟਮ ਹੈਗੀ। ਆਹ ਵਾਲਾ ਇਹਦੇ ਨਾਲ ਪਿਓਰ ਦਾ ਦੁਪੱਟਾ ਰੱਖਿਆ ਹੋਇਆ ਹੈਗਾ। ਦੁਪੱਟਿਆਂ ਦੀ, ਸ਼ਰਟਾਂ ਦੀ ਡਿਜ਼ਾਈਨਿੰਗ ਬਹੁਤ ਜ਼ਿਆਦਾ ਸੋਹਣੀ ਹੈਗੀ, ਦੇਖ ਸਕਦੇ ਹੋਗੇ ਤੁਸੀਂ। ਪਿਓਰ ਦੇ ਦੁਪੱਟੇ ਨੇ ਇਹ। ਕੋਈ ਵੀ ਕਲਰ ਕਿਸੇ ਮੇਰੀ ਭੈਣ ਨੂੰ ਪਸੰਦ ਆ ਤਾਂ ਤੁਸੀਂ ਸਾਨੂੰ ਟੈਨਸ਼ਨ ਫ੍ਰੀ ਹੋ ਕੇ ਆਰਡਰ ਦੇ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਾਂ ਨਹੀਂ ਕਰਦੇ, ਆਨਲਾਈਨ ਆਪਣੀ ਪੇਮੈਂਟ ਆ, ਸਕਰੀਨ ਤੇ ਆਪਣਾ ਨੰਬਰ ਦਿੱਤਾ ਹੁੰਦਾ ਵਾ। ਅਗਲਾ ਕਲਰ ਆਪਣੇ ਕੋਲੇ ਜਾਮਨੀ ਜਿਹੀ ਟੋਨ ਤੇ ਆ ਜਾਂਦਾ ਵਾ।
ਦੇਖੋ ਕਿੰਨਾ ਪਿਆਰਾ ਕਲਰ ਆ। ਸਾਰੇ ਗਰਮੀ ਵਾਲੇ ਸ਼ੇਡ ਨੇ ਇਹ, ਐਦਾਂ ਨਹੀਂ ਹੈਗਾ ਵੀ ਡਾਰਕ ਡਾਰਕ ਕਲਰ ਨੇ। ਦੇਖ ਸਕਦੇ ਹੋ ਤੁਸੀਂ ਸ਼ਰਟ ਦੀ ਡਿਜ਼ਾਈਨਿੰਗ। ਆਹ ਵਾਲਾ ਨੀਚੇ ਦੇ ਬਾਰਡਰ ਬਣਿਆ ਹੋਇਆ, ਹਾਈਲਾਈਟ ਕੀਤਾ ਹੋਇਆ, ਵਿੱਚ ਵੀ ਇਹਦੇ ਫਲਾਵਰ ਤੇ ਵੀ ਕੰਮ ਕੀਤਾ ਹੋਇਆ ਇਦਾਂ, ਦੇਖ ਸਕਦੇ ਹੋ। ਆਹ ਵਾਲੀ ਇਹਦੇ ਨਾਲ ਬਾਟਮ ਰੱਖੀ ਹੋਈ ਆ। ਆਹ ਵਾਲਾ ਇਹਦੇ ਨਾਲ ਦੁਪੱਟਾ ਰੱਖਿਆ ਹੋਇਆ। ਆਹ ਵਾਲੀ ਇਹਦੀ ਫਾਈਨਲ ਲੁੱਕ ਆ ਗਈ ਸੂਟ ਦੀ। ਦੁਪੱਟਾ ਪ੍ਰਿੰਟ ਸ਼ਰਟ ਦੇ ਨਾਲ ਦਾ, ਬਾਟਮ ਪਲੇਨ, ਦੇਖ ਸਕਦੇ ਹੋ ਡਿਜ਼ਾਈਨਿੰਗ ਸੂਟ ਦੀ। ਬਹੁਤ ਜ਼ਿਆਦਾ ਹਾਈ ਫਾਈ ਸੂਟ ਲੱਗ ਰਹੇ ਨੇ ਇਹ। ਇਹਨਾਂ ਦਾ ਰੇਟ ਬਹੁਤ ਜ਼ਿਆਦਾ ਠੀਕ ਹੈਗਾ, ਕੋਈ ਵੀ ਮੇਰੀ ਭੈਣ ਆਸਾਨੀ ਨਾਲ ਖਰੀਦ ਸਕਦੀ ਆ। ਅਗਲਾ ਕਲਰ ਵੀ ਆਪਣੇ ਕੋਲੇ ਬਹੁਤ ਜ਼ਿਆਦਾ ਸੋਹਣਾ, ਇਹਦੇ ਵਿੱਚ ਇੱਕ ਤੋਂ ਇੱਕ ਵੱਧ ਸੋਹਣੇ ਕਲਰ ਨੇ ਸਾਰੇ ਅੱਜ ਵਾਲੇ। ਡਿਜ਼ਾਈਨਿੰਗ ਚਾਰਾਂ ਸੂਟਾਂ ਦੀ ਸੇਮ ਆਪਣੇ ਕੋਲੇ, ਚਾਰ ਕਲਰ ਨੇ ਇਹਦੇ ਵਿੱਚ, ਕਲਰ ਅਲੱਗ-ਅਲੱਗ ਨੇ। ਇਹਦੇ ਨਾਲ ਆਹ ਵਾਲੀ ਬਾਟਮ ਰੱਖੀ ਹੋਈ ਆ, ਆਹ ਵਾਲਾ ਇਹਦੇ ਨਾਲ ਦੁਪੱਟਾ ਵਾ, ਦੇਖ ਸਕਦੇ ਹੋ ਤੁਸੀਂ। ਆਹ ਵਾਲੀ ਇਹਦੀ ਫਾਈਨਲ ਲੁੱਕ ਆਊਗੀ ਸੂਟ ਦੀ। ਸਟੱਫ ਬੰਨੀ ਤੁਸੀਂ ਬੇਫਿਕਰ ਹੋ ਕੇ ਇਹਨੂੰ ਮੰਗਵਾ ਸਕਦੇ ਹੋ, ਕਿਉਂਕਿ ਇਹ ਇੱਕ ਨੰਬਰ ਸਟੱਫ ਆ। ਦੁਪੱਟੇ ਦਾ ਵੀ, ਸ਼ਰਟ ਦਾ ਵੀ ਤੇ ਬਾਟਮ ਦਾ ਵੀ। ਬਾਟਮ ਜਾਮ ਚ ਆ ਗਈ, ਬਾਟਮ ਕਾਟਨ ਚ ਆ, ਸੌਰੀ ਸ਼ਰਟ ਜਾਮ ਚ ਆ, ਜਾਮ ਕਾਟਨ ਦੀ ਆ, 100% ਕਾਟਨ ਉਹ ਮਿਕਸ ਬਿਲਕੁਲ ਨਹੀਂ ਹੋਣੀ। ਜਿੱਦਾਂ ਤੁਸੀਂ ਮਰਜ਼ੀ ਮੰਗਵਾ ਸਕਦੇ ਹੋਗੇ। ਇਹਨਾਂ ਦਾ ਰੇਟ ਸਾਰੇ ਸੂਟਾਂ ਦਾ 1100 ਰਹਿਣ ਵਾਲਾ ਗਾ, ਸ਼ਿਪਿੰਗ ਫ੍ਰੀ ਹੋਊਗੀ। 1100 ਚ ਤੁਹਾਡੇ ਘਰ ਤੱਕ ਪਹੁੰਚਦੇ ਹੋਣਗੇ ਇਹ ਸੂਟ। ਅਗਲਾ ਕਲਰ ਹੈਗਾ ਆਪਣੇ ਕੋਲੇ ਲਵੈਂਡਰ ਸ਼ੇਡ ਦਾ, ਜੋ ਬਹੁਤ ਜ਼ਿਆਦਾ ਮਸ਼ਹੂਰ ਅੱਜ ਕੱਲ੍ਹ ਕਲਰ, ਬਹੁਤ ਜ਼ਿਆਦਾ ਟ੍ਰੈਂਡ ਚੱਲ ਰਿਹਾ ਗਾ, ਦੇਖ ਸਕਦੇ ਹੋ ਤੁਸੀਂ। ਡਿਜ਼ਾਈਨਿੰਗ ਹੀ ਦੇਖੋ ਪਹਿਲਾਂ ਤਾਂ ਸੂਟਾਂ ਦੀ ਕਿੰਨੀ ਜ਼ਿਆਦਾ ਸੋਹਣੀ ਹੈਗੀ।
ਜਦੋਂ ਤੁਸੀਂ ਸਟਿਚਿੰਗ ਕਰਵਾ ਕੇ ਵਧੀਆ ਟੇਲਰ ਤੋਂ ਇਹਨਾਂ ਨੂੰ ਪਾਉਂਗੇ ਨਾ ਸੂਟਾਂ ਨੂੰ, ਤੁਹਾਡੇ ਦੇਖਿਓ ਲੁੱਕ ਸੂਟਾਂ ਦੀ ਕਿੰਨੀ ਜ਼ਿਆਦਾ ਸੋਹਣੀ ਆਉਣੀ ਆ। ਬਣੇ ਹੋਏ ਸੂਟਾਂ ਦੀ ਗ੍ਰੇਸ ਤੁਹਾਨੂੰ ਦੱਸੂਗੀ ਵੀ ਹਾਂ, ਸੂਟ ਸਾਡੇ ਪਾਇਆ ਹੋਇਆ ਵਾ। ਆਹ ਵਾਲੀ ਇਹਦੇ ਨਾਲ ਬਾਟਮ ਰੱਖੀ ਹੋਈ ਹੈਗੀ ਪਲੇਨ। ਆਹ ਵਾਲਾ ਇਹਦੇ ਨਾਲ ਬਹੁਤ ਪਿਆਰਾ ਜਿਹਾ ਦੁਪੱਟਾ ਰੱਖਿਆ ਹੋਇਆ ਵਾ, ਬਹੁਤ ਜ਼ਿਆਦਾ ਹਾਈ ਫਾਈ ਜਿਹਾ ਦੁਪੱਟਾ ਵਾ। ਆਹ ਵਾਲੀ ਇਹਦੀ ਫਾਈਨਲ ਲੁੱਕ ਆ ਰਹੀ ਹੈਗੀ ਸੂਟ ਦੀ। ਬਾਕੀ ਬਣੇ ਹੋਏ ਸੂਟਾਂ ਤੋਂ ਪਤਾ ਲੱਗੂਗਾ ਇਹ ਵੀ ਚੀਜ਼ ਕੀ ਹੈਗੀ। ਜਦੋਂ ਤੁਹਾਡੇ ਘਰ ਤੱਕ ਤੁਹਾਡੇ ਹੱਥ 'ਚ ਪਹੁੰਚਣਗੇ, ਸਟੱਫ ਦਾ ਤੁਹਾਨੂੰ ਉਦੋਂ ਹੀ ਪਤਾ ਲੱਗ ਜਾਣਾਗਾ। ਇਹ ਸੀਗੀ ਅੱਜ ਵਾਲੀ ਆਪਣੇ ਕੋਲੇ ਕਲੈਕਸ਼ਨ। ਸਿਰਫ ਆਪਾਂ ਚਾਰ ਸੂਟ ਹੀ ਲਾਏ ਨੇ ਵੀਡੀਓ 'ਚ, ਅਲੱਗ-ਅਲੱਗ ਸ਼ੇਡ ਸੀਗੇ, ਕਲਰ ਅਲੱਗ-ਅਲੱਗ ਸੀਗੇ, ਡਿਜ਼ਾਈਨਿੰਗ ਸੇਮ ਸੀਗੀ ਸਾਰੇ ਸੂਟਾਂ ਦੀ। ਇਹਨਾਂ ਵਿੱਚੋਂ ਕੋਈ ਵੀ ਕਲਰ ਕਿਸੇ ਮੇਰੀ ਭੈਣ ਨੂੰ ਪਸੰਦ ਆ ਤਾਂ ਤੁਸੀਂ ਸਾਨੂੰ ਟੈਨਸ਼ਨ ਫਰੀ ਹੋ ਕੇ ਆਰਡਰ ਦੇ ਸਕਦੇ ਹੋ। ਸਕਰੀਨ ਤੇ ਆਪਣਾ ਨੰਬਰ ਦਿੱਤਾ ਹੁੰਦਾਗਾ, WhatsApp ਤੇ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋਗੇ। ਆਨਲਾਈਨ ਆਪਾਂ ਪੇਮੈਂਟ ਕਰਵਾਉਂਦੇ ਹਾਂ। ਪਲੀਜ਼ ਕੈਸ਼ ਔਨ ਡਿਲੀਵਰੀ ਨੂੰ ਫੋਨ ਨਾ ਕਰਿਆ ਕਰੋ। ਧੰਨਵਾਦ।